ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਜੁੜੇ ਭੈਣ ਭਰਾ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਹੈ ਪੈਸੇ ਲਾਉਣੇ ਹੁੰਦੇ ਤੁਸੀਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜਾਂਦਾ ਹੈ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਅੱਜ ਪਹੁੰਚ ਚੁੱਕੇ ਹਾਂ ਬਾਈ ਰਾਜ ਦੇ ਫਾਰਮ ਤੇ, ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ, ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ।
ਤਿੰਨੇ ਤਾਜ਼ੀਆਂ ਤਿੰਨਾਂ ਮਗਰ ਵੱਛੀਆਂ।
ਤੇ ਆਓ ਲਈਏ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਮਹਾਰਾਜ, ਕਿਰਪਾ ਬਾਬੇ ਦੀਪ ਸਿੰਘ ਦੀ।
ਹੋਰ ਸੁਣਾਓ? ਚਲੋ ਸ਼ੁਕਰ ਹੈ ਜੀ ਬਾਬਾ ਦੀਪ ਸਿੰਘ ਜੀ ਦਾ, ਰੱਬ ਦਾ, ਹਨਾ, ਜਿਨ੍ਹਾਂ ਦੇ ਓਟ ਆਸਰੇ ਨਾਲ ਉੱਡੇ ਫਿਰਦੇ।
ਹਾਂ, ਉਹ ਤਾਂ ਆਸਰਾ। ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ ਠੀਕ ਹੈ ਜੀ। Mobile number?
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਅੱਜ ਫਿਰ ਤਿੰਨ ਹੀ ਆ ਤੇ ਚੰਗ ਤਾਜ਼ੀਆਂ, ਤਿੰਨਾਂ ਦੇ ਮਗਰ ਹੀ ਵੱਛੀਆਂ।
ਹਾਂਜੀ, ਤਿੰਨੇ ਤਿੰਨੇ ਸੂਈਆਂ ਤਾਜ਼ੀਆਂ ਤੇ ਤਿੰਨਾਂ ਦੇ ਮਗਰ ਵੱਛੀਆਂ। ਹਾਂ, ਵੱਛੀਆਂ ਵੀ ਬਹੁਤ ਹੀ ਸਿਰਾ ਹੈ।
ਵਾਹ ਜੀ ਵਾਹ, ਡਬਲ ਫਾਇਦੇ ਹੋ ਗਏ ਨਾ।
ਹਾਂਜੀ ਹਾਂਜੀ ਹਾਂਜੀ।
ਆਹ ਬੜੀ ਪਿਆਰੀ ਵੱਛੀ ਆ।
ਇਹ ਪੰਜੀ ਸੌ ਦਾ ਟੀਕਾ ਉਹਨਾਂ ਭਰਾਇਆ ਜੇ ਵੱਛੀ ਦਾ।
ਹੂੰ ਅੱਛਾ, ਪੰਜੀ ਸੌ ਦਾ
ਆਹੋ, ਜਿਹੜਾ ਉਹ ਜਿਹੜਾ ਉਹ ਵੱਛੀ ਦਿੰਦੇ ਆ ਜਿਹੜਾ, ਹਾਂ ਸੈਕਸਡ, ਹਾਂ ਉਹ ਦਿੰਦੇ ਆ, ਗਰੰਟੀ ਤੇ ਉਹਨੇ ਦਿੱਤੀ ਸੀ ਵੀ ਵੱਛੀ ਹੀ ਦਊਗੀ।
ਸੈਕਸਡ ਹਨਾ, ਠੀਕ ਆ। ਅੱਛਾ, ਪੱਚੀ ਸੌ ਦਾ ਟੀਕਾ ਭਰਾਇਆ।
ਪੱਚੀ ਸੌ ਦਾ ਭਰਾਇਆ ਹੈ।
ਹੂੰ ਸੂਆ ਕਿਨਵਾ ਆ ਗਈ ਇਹ ਬੈੜ?
ਸੂਆ ਜਾਣਦੇ ਸੀ ਲਿੱਸੀ ਕਰਕੇ ਜਾਂ ਪੱਠੀ ਤੀਜਾ ਵੀ ਹੋ ਸਕਦੀ, ਉਹ ਦੂਜੇ ਕਰਕੇ ਦਿੱਤੀ ਉਹਨਾਂ ਨੇ।
ਠੀਕ ਹੈ, ਰਾਤੀ ਸੂਈ ਆ।
ਆ ਰਾਤੀ ਸੂਈ ਨੌ ਵਜੇ ਬੌਲਾ, ਰਾਤੀ ਇੱਕੋ ਹੀ ਟਾਈਮ 'ਚ ਹੋਈ ਅਜੇ ਤੜਕੇ ਅੱਜ ਉਹ ਪੰਜ ਕੁ ਲੀਟਰ ਚ ਹੋਇਆ, ਪੰਜ ਛੇ ਲੀਟਰ।
ਕਿੰਨਾ ਕੁ ਬੌਲਾ ਚੋਇਆ ਚੋਇਆ? ਠੀਕ ਆ ਠੀਕ ਆ, ਤੋਰਾ ਕਰਾਈਏ ਚੈੱਕ।
ਹੋਰ ਕੋਣ
ਲਓ ਭਾਈ ਸੱਜਣੋ, ਵੱਛੀ ਮਗਰ ਆ ਗਈ ਆ। ਪੱਚੀ ਸੌ ਦਾ ਜਿਹੜਾ ਟੀਕਾ ਇਹਨੂੰ ਭਰਾਇਆ ਖਾਸ ਕਰਕੇ ਵੱਛੀ ਦਾ, ਤੇ ਸੈਕਸਡ ਸੀਮਨ ਦੱਸਦੇ ਵੀਰ ਹੋਣੀ, ਠੀਕ ਹੈ ਜੀ। ਬਾਕੀ ਸੂਝਵਾਨ ਆ, ਵੱਛੀ ਚੰਗੀ ਆ, ਗਾਂ ਨੂੰ ਵੀ ਵੱਛੀ ਚੰਗੀ ਗਾਂ। ਤੇ ਪੰਜ ਚਾਰ ਕਿਲੋ ਜਿਹੜਾ ਬੌਲਾ ਚੋਇਆ।
ਦੁੱਧ ਵੀਹ ਲੀਟਰ ਦੀ ਗਰੰਟੀ ਦੇ ਕੇ ਚੱਲੀ ਵੀ ਅੱਠਵੇਂ ਦਿਨ ਨੂੰ ਗਾਂ ਵੀਹ ਲੀਟਰ ਦੁੱਧ ਕਰੂਗੀ।
ਅੱਛਾ, ਦੁੱਧ ਵੀਹ ਕਿਲੋ ਬਾਈ ਕਹਿੰਦਾ ਕਿ ਦੁੱਧ ਭਰੂਗੀ ਬੜੇ ਆਰਾਮ ਨਾਲ, ਉਹਨਾਂ ਸ਼ਾਦੀ ਦਿੱਤੀ ਜਿੱਥੋਂ ਲਈ ਆ। ਲਓ ਜੀ, ਤੇ ਮੁੱਲ ਬੜੇ ਛੋਟੇ ਛੋਟੇ ਹੋਣਗੇ ਤੇ ਦੁੱਧ ਦੀ ਕੁਆਲਿਟੀ ਅੱਜ ਵੱਡੀ ਵੱਡੀ ਹੋਊਗੀ, ਠੀਕ ਹੈ ਜੀ। ਤੇ ਬਾਕੀ ਕੱਦ ਵਜਨ ਪੂਰਾ ਲੋਡ ਆ। ਲਓ ਜੀ।
ਬੂਹੇ ਬੰਦ ਕਰੀ।
ਤੇ ਬਾਈ ਰਾਜ, ਇਹਦੀ ਕੀਮਤ ਕਿੰਨੀ ਰਹਿ ਗਈ?
ਹਾਂਜੀ। ਕੀਮਤ ਜਿੱਦਣ ਵੀਹ ਲੀਟਰ ਦੁੱਧ ਕਰ ਗਈ ਉਦੋਂ ਤੇ ਪੰਜਾਹ ਹਜ਼ਾਰ ਦੀ ਹੈ,
ਅੱਛਾ ਜੀ, ਕਿੰਨੇ ਦੀ ਦੇ ਦਈਏ?
ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ,
ਤੇ ਕਿੰਨਾ ਮਾਨ ਤਾਨ ਕਰੀਏ ਵਿੱਚੋਂ?
ਤਿੰਨ ਹਜ਼ਾਰ ਕਰ ਦਾਂਗੇ, ਬਿਆਲੀ ਦੀ ਦੇ ਦਾਂਗੇ।
ਬਿਆਲੀ ਦੀ। ਦੁੱਧ ਵੀਹ ਕਿਲੋ ਭਰ ਜੂ,
ਦੁੱਧ ਵੀਹ ਕਿਲੋ ਅੱਜ ਦੇ ਵਾਰ ਨੂੰ ਕਰੂਗੀ।
ਅੱਜ ਦੇ ਵਾਰ ਨੂੰ ਕਰੂਗੀ, ਹਨਾ?
ਹਾਂਜੀ, ਅੱਜ ਦਾ ਅਜੇ ਪਤਾ ਨਹੀਂ ਦਸ ਕਿਲੋ ਜਾਂ ਪੰਦਰਾਂ ਕਿਲੋ ਜਾਂ ਬਾਰਾਂ ਕਿਲੋ ਬੌਲਾ ਜਾਂ
ਅੱਠ ਅੱਠ ਦਸ ਕਿਲੋ ਹੋਊਗਾ ਹਨਾ, ਇੰਨਾ ਕੁ ਬੌਲਾ ਦੇਣਾ ਰਾਤ ਦੀ ਸੂਈ ਨੇ।
ਹਨਾ, ਅੱਜ ਦੂਜੀ ਚੁਆਈ ਹੋਊ, ਹਾਂ ਦੂਜੀ ਚੁਆਈ ਹੋਊ ਤੇ ਜੀ ਪਤਾ ਲੱਗੂ ਸਾਰਾ।
ਠੀਕ ਆ, ਤੇ
ਪਰ ਵੀਹ ਲੀਟਰ ਦੀ ਫੁੱਲ ਗਰੰਟੀ ਉਹਨਾਂ ਦਿੱਤੀ ਘਰ ਵਾਲਿਆਂ ਨੇ।
ਠੀਕ ਆ ਜੀ, ਅਠਾਰਾਂ ਤੇ ਦਊਗੀ।
ਚਲੋ ਅਠਾਰਾਂ ਤੇ ਦਊਗੀ ਨਾ।
ਤੇ ਆਹ ਜਿਹੜੀ ਵੈੜ ਸਿੰਗਾਂ ਵਾਲੀ ਆ, ਥਣ ਚੱਡਾ ਇਹਦਾ ਵੀ ਚੰਗਾ, ਤੇ ਮਗਰ ਵੱਛੀ ਆ ਗਈ।
ਹਾਂਜੀ ਹਾਂਜੀ, ਇਹਦੇ ਮਗਰ ਉਹ ਵੱਛੀ ਖੇਲਦੇ ਬੱਜੀ, ਬਹੁਤ ਚੰਗੀ ਵੱਛੀ ਇਹਦੇ ਮਗਰ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਉਹ ਸਾਹਮਣੇ ਵੱਛੀ ਜਿਹੜੀ ਆ।
ਇਹ ਹਾਂਜੀ ਹਾਂਜੀ, ਉਹ ਵੱਛੀ ਵੇਖ ਲਓ, ਬਹੁਤ ਪਿਆਰੀ ਬੱਚੀ ਹੈ।
ਵੱਛੀ ਇਹ ਵੀ ਬੜੀ ਚੰਗੀ ਆ, ਪਲੀ ਪੁਲੀ ਆ।
ਨਹੀਂ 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 ਨਹੀਂ, ਆਓ ਖੇਲ।
ਅੱਛਾ, ਉਹ ਜਿਹੜੀ ਠੀਕ ਆ, ਆਹ ਵੱਛੀ ਸੱਜਣੋਂ ਆ ਗਈ ਸਾਹਮਣੇ, ਵੇਖ ਰਿਹਾ ਜੇ, ਵੱਛੀ ਪਲੀ ਪੁਲੀ ਆ, ਕੋਈ ਵੀਹਾਂ ਦਿਨਾਂ ਦੀ, ਪੱਚੀਆਂ ਦੀ ਵੀ ਇਹਨੂੰ ਗਿਣ ਸਕਦਾ। ਠੀਕ ਹੈ ਜੀ, ਤੇ ਸਿੰਗਾਂ ਵਾਲੀ ਆ ਇਹ। ਠੀਕ ਹੈ ਜੀ, ਵੈੜ ਸਿੰਗ ਜ਼ਰੂਰ ਆ ਤੇ ਦੁੱਧ ਦੀ ਮਾਤਰਾ ਦੇ ਵਿੱਚ ਜਿਹੜੀ ਆ ਚੰਗੀ ਆ, ਚੱਲ ਰਹੀ ਦੁੱਧ ਤੇ।
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਵੀ ਵੀਹ ਲੀਟਰ ਹੈਗਾ।
ਬਾਈ ਰਾਜ, ਭੈਣ ਭਰਾਵਾਂ ਨੇ ਆਖਣਾ ਝੂਠ ਮਾਰਦੇ ਆ, ਸਹੀ ਅੰਦਾਜ਼ੇ ਨਾਲ ਦੁੱਧ ਕਿੰਨਾ ਆਪਾਂ ਇਹਦੇ ਥੱਲੇ ਰੈਡੀ ਕਰੀਏ?
ਹਾਂਜੀ ਹਾਂਜੀ ਭਾ ਭਾਜੀ ਕਮੈਂਟ ਕਰਨ ਤੋਂ ਪਹਿਲਾਂ ਤੁਸੀਂ ਦੁੱਧ ਗਾਂ ਆ ਕੇ ਚੋ ਕੇ ਵੇਖਿਆ ਜੋ।
ਅੱਛਾ, ਕਈ ਭੈਣ ਭਰਾਵਾਂ ਨੇ ਆਖਣਾ ਕਿ ਨਹੀਂ ਅਠਾਰਾਂ ਕਿਲੋ
ਹਾਂਜੀ, ਅਠਾਰਾਂ ਲੀਟਰ ਇਹਦਾ ਜਿਹੜਾ ਕੰਡੇ ਵਾਲਾ ਦੁੱਧ ਪੂਰਾ ਹੁੰਦਾ ਆ, ਹੈਗਾ ਵੀਹ ਆ, ਤੁਸੀਂ ਅਠਾਰਾਂ ਲੀਟਰ ਮਿਣ ਕੇ ਲੈ ਜਾਇਓ, ਭਾਵੇਂ ਤੋਲ ਕੇ ਲੈ ਜਾਇਓ।
ਆ, ਕਈ ਕਹਿਣਾ ਭੈਣ ਭਰਾਵਾਂ ਨੇ ਕਿ ਇੰਨਾ ਦੁੱਧ ਨਹੀਂ ਹੈਗਾ ਤੇ ਦੱਸੀ ਜਾਂਦੇ ਆ, ਹਨਾ।
ਇਹਨਾਂ ਦੁੱਧ ਦੇ ਨਹੀਂ ਸਕਦੀ, ਪਰ ਇਹ ਹੀ ਚੋਈ ਆ, ਘੱਟ ਤੋਂ ਘੱਟ ਚਾਰ ਪੰਜ ਡੰਗ ਚੋਈ ਗਈ ਸਾਡੇ ਕੋਲੇ, ਤਿੰਨ ਚਾਰ ਦਿਨ ਹੋ ਗਏ ਆਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਤੇ ਅਠਾਰਾਂ ਕਿਲੋ ਦੁੱਧ ਰੈਡੀ ਆ, ਵੱਛੀ ਮਗਰ ਆ ਗਈ, ਹਨਾ।
ਹਾਂਜੀ ਹਾਂਜੀ, ਐ ਪੱਕਾ ਰੈਡੀ ਬੱਚੀ ਇਹਦੇ ਮਗਰ ਆ।
ਖੁੱਲ ਕੇ ਤੋਰਾ ਕਰਾਈਏ ਚੈੱਕ। ਸਿੰਗ ਸੱਜਣੋਂ ਜ਼ਰੂਰ ਆ ਤੇ ਜਿਹੜੀ ਪਰ ਗਰਮੀ ਦੀ ਗਾ ਮਾਤਰਾ ਆਉਣ ਵਾਲੀ ਆ।
ਕੱਦ ਬੁੱਧ ਵੀ ਚੰਗਾ, ਕੱਦ ਵੀ ਪੂਰਾ।
ਠੀਕ ਹੈ ਜੀ, ਉਹਨੂੰ ਮਾਤ ਪਾਊਗੀ ਗਰਮੀ ਨੂੰ, ਕਿਉਂਕਿ ਗਰਮੀ ਹਿਸਾਬ ਨਾਲ ਗਾਵਾਂ ਹੁਣ ਗਾਂ ਚੱਲਣੀਆਂ। ਤੇ ਜਰਸੀ ਆ ਗਈ, ਵਾਹ ਜੀ ਵਾਹ, ਚੱਡਾ ਬੜਾ ਨਿੱਗਰ ਆ ਤੇ ਵਾਹ ਜੀ ਵਾਹ, ਢਾਂਚਾ ਵੱਡਾ, ਫੁੱਲ ਲੋੜ ਆ, ਕੱਦ ਵਜਨ ਫੁੱਲ ਵੱਡਾ ਹੈ, ਵੱਡੇ ਢਾਂਚੇ ਦੀ ਆ। ਠੀਕ ਹੈ ਜੀ, ਇਹ ਕਾਮ ਛੋਟੀ ਹੁੰਦੀ ਆ, ਥਣ ਚੱਡਾ ਚੰਗਾ ਨਿੱਗਰ ਆ। ਠੀਕ ਹੈ, ਨਾੜਾਂ ਨੂੜਾਂ ਚੰਗੀਆਂ ਚਮਕਦੀਆਂ ਪਈਆਂ ਵਾਨੇ ਤੇ ਦੇਖ ਸਕਦੇ ਤੁਸੀਂ, ਤੇ ਵਾਨਾ ਵੀ ਚੰਗਾ ਜਿਹੜਾ ਬਣਾਉਂਦੀ ਪਈ ਆ। ਵਾਹ ਜੀ ਵਾਹ। ਬਾਈ ਰਾਜਸਿਆਂ ਦੀ ਕੀਮਤ ਕਿੰਨੀ ਕਰਦੀ ਹੈ ਵੀਰ?
ਕੀਮਤ ਦੁੱਧ ਦੇ ਹਿਸਾਬ ਨਾਲ ਸੰਧੂ ਸਾਹਿਬ ਇਹ ਪੰਜਾਹ ਹਜ਼ਾਰ ਦੀ ਆ।
ਹੈਗੀ ਆ, ਪਰ ਨਹੀਂ ਤੁਸਾਂ ਨਹੀਂ ਕਰਨੀ।
ਨਹੀਂ ਨਹੀਂ ਆਈ, ਪਰ ਆਪਾਂ ਘੱਟ ਹੀ ਦੇਵਾਂਗੇ,
ਕਿੰਨੇ ਦੇ ਦੇਣੀ ਆ?
ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ, ਬਿਆਲੀ ਦੀ ਕਰ ਦਈਏ ਵੀ, ਜਿਹੜੀ ਮਰਜ਼ੀ ਦੋ ਚੋਂ ਲੈ ਜੇ, ਭਾਵੇਂ ਸਿੰਗਾਂ ਵਾਲੀ ਲੈ ਜੇ ਤੇ ਭਾਵੇਂ ਉਹ ਲੈ ਜੇ।
ਹਾਂਜੀ, ਬਿਆਲੀ ਚੋਂ ਮੁੜ ਕੇ ਸੌ ਰੁਪਈਆ ਜਿਹੜੀ ਛੋੜ ਉਹ ਹੀ ਹੋਣੀ, ਜੋ ਕੋਈ ਫਿਰ ਨਹੀਂ ਮਾਨਤਾਨ ਹੋਣਾ, ਸਾਰਾ ਹੀ ਮਾਨਤਾਨ ਬਿਆਲੀ ਹੋ ਗਿਆ।
ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ ਆ, ਗਾਂ ਵੈਟ ਚੰਗੀ ਆ ਤੇ ਦੁੱਧ ਵੀ ਅਠਾਰਾਂ ਕਿਲੋ ਬੜਾ ਜਦੋਂ ਭਾਂਡੇ 'ਚ ਪਾਈਏ, ਹਨਾ।
ਹਾਂਜੀ ਹਾਂਜੀ ਹਾਂਜੀ,
ਆ ਵੀ ਤਾਜੀ ਸੂਈ ਜਾਪਦੀ,
ਬਿਲਕੁਲ ਤਾਜੀ ਸੂਈ ਪਰਸੋਂ ਦੀ।
ਪਰਸੋਂ ਸੂਈ ਆ।
ਹਾਂਜੀ, ਇਹਦੀ ਦੋ ਟਾਈਮ ਚਵਾਈ ਹੋ ਗਈ ਆ।
ਤੇ ਰੈਡੀ ਦੁੱਧ ਕਿੰਨਾ ਹੈ? ਇਹ ਤਿੱਲੜਿਆ ਤੇਲ ਲਿਆ ਮਗਰਲੇ ਥਾਂ ਦੀ ਸੱਜਣੋਂ ਤੇ ਵੱਛੀ।
ਹਾਂਜੀ ਹਾਂਜੀ, ਤਿੱਲੜਿਆ ਪਿਛਲੇ ਥਾਂ ਦੀ। ਤੇਰਾਂ ਲੀਟਰ ਇਹਦੇ ਥੱਲੇ ਬੋਲਾ ਆਏ ਹੁਣ।
ਅੱਛਾ, ਤੇਰਾਂ ਤੇਰਾਂ ਕਿਲੋ
ਹਾਂਜੀ, ਤੇਰਾਂ ਲੀਟਰ ਬੋਲਾ ਇਹਦੇ ਥੱਲੇ ਮੌਜੂਦਾ।
ਮੌਜੂਦਾ ਹੋਊਗਾ।
ਹਾਂ, ਦੋ ਟਾਈਮ।
ਚੋਣ ਤਿੰਨਾਂ ਥਾਂ ਦੀ ਓਕੇ।
ਹਾਂਜੀ, ਤਿੰਨਾਂ ਥਾਂ ਦੀ ਬਿਲਕੁਲ ਓਕੇ।
ਖੁੱਲ ਗਏ। ਹਾਂ ਬਈ ਮੰਗਲ ਸਿੰਘ, ਵੱਛੀ ਆ ਗਈ ਇਹ ਵੀ।
ਖੋਲ ਮੰਗਾ, ਇਹ ਵੀ ਵੱਛੀ ਮਗਰੇ ਦੀ
ਹਾਂ ਵਾਹ ਜੀ ਵਾਹ, ਤਿੰਨਾਂ ਮਗਰ ਵੱਛੀਆਂ ਸੱਜਣੋਂ।
ਆਉਣ ਲੈ।
ਲਓ ਜੀ, ਤੇ ਸਿੰਗ ਇੱਕ ਹੈਗਾ ਜੀ, ਤੇ ਬਾਕੀ ਤਿੰਨਾਂ ਥਣਾਂ ਦੀ ਬਿਲਕੁਲ ਓਕੇ ਆ। ਤੇਰਾਂ ਕਿਲੋ ਮੌਕੇ ਦਾ ਜਿਹੜਾ ਬੌਲਾ ਹੋਊਗਾ।
ਆਜੂ ਓਏ,
ਲਓ ਜੀ,
ਆਓ ਗੋਆ ਜਾ।
ਮੋੜ ਲਿਆਓ ਜੀ।
ਇਹ ਵੀ ਗਰਮੀ ਦੀ।
ਗਰਮੀ ਚ ਗਾਂ ਸਾਰੀ ਗਰਮੀ ਭਾਵੇਂ ਚੋਈ ਜਾਣ, ਹਾਂ, ਕਿਉਂਕਿ ਗਾਂ ਝੋਨੇ ਝੋਨੇ ਮੁੜ ਕੇ ਲੱਗਣੇ ਆ।
ਹਾਂਜੀ, ਜਿੱਥੇ ਮਰਜੀ ਧੁੱਪੇ ਬੰਨ ਛੱਡਿਓ ਭਾਵੇਂ। ਆਹ ਇੱਥੇ
ਤੇ ਕੀ ਰੇਟ ਇਹਦਾ ਕਰ ਦਈਏ?
ਰੇਟ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਦੁੱਧ ਸੋਲਾਂ ਸਤਾਰਾਂ ਲੀਟਰ ਦਿੱਤੀ ਹੈ ਨਾ, ਫਿਰ ਤੇ ਤੀਹ ਹਜ਼ਾਰ ਵੀ ਥੋੜਾ ਇਹਦਾ।
ਹਾਂ, ਪੰਜੀ ਦੇ ਦਈਏ, ਬਾਈ ਦੀ ਕਰ ਦਈਏ।
ਚਲੋ ਪੰਜੀ ਦੀ ਦੇ ਦਈਏ। ਹਾਂਜੀ, ਚਲ ਜਾਣ ਦੋ ਭਾਈ।
ਠੀਕ ਹੈ ਸੱਜਣੋ, ਬਾਈ ਹਜ਼ਾਰ ਦੀ ਜੈਸ ਨੋ ਹੋ ਗਈ, ਤਾਜ਼ੀ ਸੂਈ ਆ, ਵਾਕਿਆ ਰੇਟ ਜਾਇਜ਼ ਆ।
ਹਾਂਜੀ
ਠੀਕ ਆ, ਦੁੱਧ ਦੀ ਕੁਆਲਿਟੀ ਜ਼ਿਆਦੀ ਆ, ਮੁੱਲ ਜਾਇਜ਼ ਆ। ਫਿਰ ਵੀ ਆਪ ਹਾਂ ਆਪਣੀ ਨਰਖ ਪਰਖ ਤੁਹਾਡਾ ਫਰਜ਼ ਬਣਦਾ, ਤੇ ਜਿਹੜੇ ਕਮੈਂਟ ਕਰਦੇ ਆ ਉਹ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਣ ਚੋ ਕੇ।
ਹਾਂਜੀ, ਦੁੱਧ ਦੇ ਹਿਸਾਬ ਨਾਲ ਮੁੱਲ ਜਾਇਜ਼ ਹੈ। ਹੂੰ
ਠੀਕ ਆ ਜੀ, ਕਈ ਵਾਰ ਵਾਕਈ ਗੱਲ ਸਹੀ ਹੁੰਦੀ ਆ, ਤੇ ਚਲੋ ਕਈ ਵਾਰ ਕੋਈ ਗੱਲਾਂ ਸੌ ਹੋ ਜਾਂਦੀਆਂ, ਵਾਰ-ਵਾਰ ਨਹੀਂ ਹੁੰਦੀ।
ਕਮੈਂਟ ਤੇ ਉੱਥੇ ਰਜਾਈ 'ਚ ਬੈਠੇ ਹੀ ਕਰ ਦੇਣਾ ਏ, ਹਨਾ?
ਹਾਂਜੀ, ਠੀਕ ਆ ਜੀ,
ਪਤਾ ਤੇ ਆ ਕੇ ਮੈਦਾਨ 'ਚ ਹੀ ਲੱਗਦਾ ਏ, ਜਾਂ ਤੇ ਪਹਿਲਾਂ ਆ ਕੇ ਨਰਖ ਪਰਖ ਕਰੇ ਤੇ ਫਿਰ ਗੱਲ ਕਰੇ, ਹਨਾ?
ਠੀਕ ਆ,
ਜਿਹੜੀ ਉਤਰੇ ਹੀ ਅਣਸੁਣੀ ਗੱਲ ਕਰਦੇ ਨਹੀਂ, ਉਹਦਾ ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਤੇ ਮੂਰਖਤਾ ਹੀ ਆ।
ਠੀਕ ਆ ਜੀ। ਲਓ ਸੱਜਣੋ, ਤੇ ਆਪਣੀ ਨਰਖ ਪਰਖ ਜ਼ਰੂਰ ਕਰਿਓ, ਵਾਰ-ਵਾਰ ਵਾਰ ਇਹੋ ਬੇਨਤੀ ਕਰਦੇ ਆ, ਇਹ ਬੇਨਤੀ ਨੂੰ ਕਬੂਲ ਕਰਿਆ ਕਰੋ ਸਾਡੀ ਨੂੰ। ਠੀਕ ਹੈ ਜੀ, ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।